Tarn Taran ਦੇ ਪਿੰਡ ਭਰੋਵਾਲ ਵਿੱਚ ਇੱਕ ਚਿੰਤਾਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਖੇਡਣ ਲਈ ਘਰੋਂ ਨਿਕਲਿਆ ਬੱਚਾ ਅਚਾਨਕ ਗੁੰਮ ਹੋ ਗਿਆ। ਗੁੰਮਸ਼ੁਦਾ ਬੱਚੇ ਦੀ ਪਹਿਚਾਣ ਗੁਰਮਾਨਦੀਪ ਸਿੰਘ ਪੁੱਤਰ ਦਲਬੀਰ ਸਿੰਘ, ਉਮਰ ਕਰੀਬ ਦਸ ਸਾਲ ਵਜੋਂ ਹੋਈ ਹੈ। ਬੀਤੇ ਦਿਨ ਦੁਪਹਿਰ ਤਿੰਨ ਵਜੇ ਉਹ ਯਾਰਾਂ ਦੋਸਤਾਂ ਨਾਲ ਖੇਡਣ ਲਈ ਘਰੋਂ ਬਾਹਰ ਗਿਆ ਸੀ, ਪਰ ਸ਼ਾਮ ਹੋਣ ਤੱਕ ਵਾਪਸ ਨਹੀਂ ਆਇਆ। ਪਰਿਵਾਰ ਨੇ ਜਦੋਂ ਸਾਥੀ ਬੱਚਿਆਂ ਨਾਲ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਰੇ ਬੱਚੇ ਨਹਿਰ 'ਚ ਨਹਾਉਣ ਗਏ ਸਨ, ਜਿੱਥੇ ਗੁਰਮਾਨਦੀਪ ਸਿੰਘ ਨਹਿਰ ਵਿੱਚੋਂ ਮੁੜ ਬਾਹਰ ਨਹੀਂ ਆਇਆ। ਇਹ ਗੱਲ ਸਾਹਮਣੇ ਆਉਂਦੇ ਹੀ ਪਰਿਵਾਰ ਵੱਲੋਂ ਤੁਰੰਤ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਹੈ, ਜਿਸ ਤੋਂ ਬਾਅਦ ਰਾਹਤ ਟੀਮਾਂ ਵੱਲੋਂ ਬੱਚੇ ਦੀ ਖੋਜ ਜਾਰੀ ਹੈ। ਬੱਚੇ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦੀ ਇੱਕੋ ਅਰਦਾਸ ਹੈ ਕਿ ਗੁਰਮਾਨਦੀਪ ਸਿੰਘ ਸਹੀ ਸਲਾਮਤ ਵਾਪਸ ਮਿਲ ਜਾਵੇ। ਇਸ ਮਾਮਲੇ ਨੇ ਪਿੰਡ ਭਰ ਵਿੱਚ ਸਹਿਮ ਤੇ ਚਿੰਤਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਆਓ ਸੁਣ ਲੈਂਦੇ ਹਾਂ ਕੀ ਕੁਝ ਕਹਿਣਾ ਹੈ ਪਿੰਡ ਵਾਸੀਆਂ ਦਾ ਤੇ ਮਾਂ-ਬਾਪ ਦਾ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਗੁਰਮਾਨ ਪੁੱਤ, ਮੇਰਾ ਨਾਮ ਮਨਵਿੰਦਰ ਕੌਰ ਆ।
ਕਿਹੜਾ ਪਿੰਡ ਹੈ ਜੀ?
Bhrowal.
ਕੀ ਗੱਲਬਾਤ ਹੋਈ ਜਿਹੜਾ ਬੇਟਾ ਕੱਲ੍ਹ ਦਾ ਗੁੰਮ ਹੋ ਗਿਆ?
ਘਰੋਂ ਗਿਆ ਖੇਡਣ ਵਾਸਤੇ ਹੀ ਭਾਜੀ, ਘਰੇ ਮੁੜ ਕੇ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ।
ਅਹ ਬੱਚਿਆਂ ਨਾਲ ਗਿਆ ਸੀਗਾ ਜੀ?
ਹਾਂਜੀ ਹਾਂਜੀ।
ਬੱਚੇ ਕੀ ਦੱਸ ਰਹੇ ਆ?
ਬੱਚੇ ਤੇ ਕਹਿੰਦੇ ਸੀ ਨਹਿਰ 'ਤੇ ਨਹਾਉਣ ਗਏ ਆ, ਕਹਿੰਦੇ ਉਹ ਸਾਡੇ ਨਾਲ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ।
ਕੀ ਨਾਮ ਸੀ ਬੱਚੇ ਦਾ, ਕਿੰਨੀ ਕੁ ਉਮਰ ਸੀ?
ਹਾਏ, ਗੁਰਮਾਨਦੀਪ ਸਿੰਘ ਦਸ ਸਾਲ ਦਾ ਈ।
ਕਿੰਨੇ ਬੱਚੇ ਤੁਹਾਡੇ?
ਤਿੰਨ।
ਪ੍ਰਸ਼ਾਸਨ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਜੀ?
ਪ੍ਰਸ਼ਾਸਨ ਬਹੁਤ ਜ਼ਿਆਦਾ ਮਦਦ ਕਰਨ ਡਿਆ, ਲੱਭਣ ਦੀ ਕੋਸ਼ਿਸ਼ ਕਰਨ ਡਿਆ, ਪਰ ਅਜੇ ਤੱਕ ਨਹੀਂ ਲੱਭਾ।
ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਲੋਂ ਇਹੋ ਮੰਗ ਕਰਦੇ ਹਾਂ ਕਿ ਉਹਦੀ ਵੱਧ ਤੋਂ ਵੱਧ ਉਹਦੀ ਭਾਲਤ ਕੀਤੀ ਜਾਵੇ। ਮੇਰਾ ਪੁੱਤ ਲੱਭ ਕੇ ਮੈਨੂੰ ਦੇ ਦਿਓ।
ਕੱਲਾ ਕੱਲਾ ਬੱਚਾ ਜੀ ਤੁਹਾਡਾ ਜੀ?
ਹਾਂਜੀ ਭਾਜੀ। ਮੇਰਾ ਪੁੱਤ ਮੈਂ ਤੇ ਬੜਿਆਂ ਵਕਤਾਂ ਨਾਲ ਪਾਲਿਆ ਆ ਸੋਹਣਿਆ ਪੁੱਤਾ, ਕਿਤੇ ਮੈਨੂੰ ਦੇ ਦੇ ਵਿਖਾਲੀ।
ਮੇਰਾ ਨਾਮ ਸੁਖਬੀਰ ਕੌਰ ਆ।
ਕਿਹੜਾ ਪਿੰਡ ਹੈ ਜੀ?
ਭਰੋਵਾਲ।
ਕੀ ਗੱਲਬਾਤ ਹੋਈ ਗੱਲ ਜਿਹੜਾ ਤੁਹਾਡਾ ਅਹ ਤੁਹਾਡਾ ਕੱਲ੍ਹ ਦਾ ਭਰਾ ਜਿਹੜਾ ਗੁੰਮ ਹੋ ਗਿਆ?
ਇਹ ਭਰਾ ਮੇਰਾ ਬਸ ਬ- ਬੱਚਿਆਂ ਨਾਲ ਖੇਡਣ ਗਿਆ ਸੀ, ਜਿਵੇਂ ਕਿ ਰੋਜ਼ ਖੇਡਣ ਜਾਂਦਾ ਵਾ ਇਹ, ਅਤੇ ਕੱਲ੍ਹ ਦਾ ਫਿਰ ਵਾਪਸ ਹੀ ਨਹੀਂ ਆਇਆ।
ਹੂੰ।
ਅਸੀਂ ਵ ਮਤਲਬ ਕੱਲ੍ਹ ਦਾ ਹੀ ਲੱਭ ਰਹੇ ਹਾਂ, ਸਾਰਿਆਂ ਨੂੰ ਪੁੱਛ ਗਿੱਛ ਵੀ ਕਰ ਰਹੇ ਹਾਂ, ਸਾਰਾ ਪਿੰਡ ਵੀ ਸਾਡੇ ਨਾਲ ਸਾਥ ਦੇ ਰਿਹਾ, ਸਾਰੇ ਲੱਭ ਰਹੇ ਆ ਸਾਡੇ ਨਾਲ।
ਕੀ ਨਾਮ ਸੀ ਬ੍ਰਦਰ ਦਾ ਤੇ ਕਿੰਨੀ ਕੁ ਉਮਰ ਸੀ?
ਗੁਰਮਾਨਦੀਪ ਸਿੰਘ ਸੀਗਾ ਉਹਦਾ ਨਾਮ, ਸਰਦਾਰ ਆ ਅਤੇ ਉਹਦੀ ਉਮਰ ਦਸ ਸਾਲ ਆ।
ਪ੍ਰਸ਼ਾਸਨ ਮਦਦ ਕਰ ਰਿਹਾ?
ਹਾਂਜੀ ਹਾਂਜੀ, ਉਹ ਵੀ ਮਦਦ ਕਰ ਰਹੇ ਆ ਵਾਧੂ।
ਕੀ ਮੰਗ ਕਰਦੇ?
ਬਸ ਇਹੀ ਮੰਗ ਹੈ ਕਿ ਸਾਡਾ ਭਰਾ ਸਾਨੂੰ ਲੱਭ ਕੇ ਦਿੱਤਾ ਜਾਵੇ।
ਅਤੇ ਸਹੀ ਸਲਾਮਤ ਦਿੱਤਾ ਜਾਵੇ, ਜੋ ਕਿ ਅਸੀਂ ਮੰਗ ਕਰਦੇ ਹਾਂ, ਸਾਨੂੰ ਤਾਂ ਸਹੀ ਸਲਾਮਤ ਹੀ ਚਾਹੀਦਾ।
ਜਿਹੜੇ ਬੱਚੇ ਨਾਲ ਖੇਡਣ ਗਿਆ ਸੀ, ਉਹ ਕੀ ਦੱਸ ਰਿਹਾ, ਕਿੱਥੇ ਖੇਡਣ ਗਏ ਸੀ?
ਉਹ ਤਾਂ ਦੱਸ ਰਿਹਾ ਕਿ ਅਸੀਂ ਨਹਿਰ 'ਤੇ ਖੇਡਣ ਗਏ ਹਾਂ, ਜੋ ਕਿ ਉਹ ਕਦੇ ਵੀ ਨਹਿਰ 'ਤੇ ਨਹੀਂ ਜਾਂਦਾ। ਉਹ ਘਰ ਹੀ ਰਹਿੰਦਾ ਵਾ, ਇੱਥੇ ਲਾਗੇ ਪਾਸੇ ਹੀ ਖੇਡਦਾ ਵਾ ਘਰਾਂ ਦੇ, ਅਤੇ ਦੂਰ ਨਹੀਂ ਉਹ ਕਿਤੇ ਵੀ ਜਾਂਦਾ, ਨਾ ਹੀ ਉਹ ਜਾ ਸਕਦਾ ਵਾ।
ਕੋਈ ਕਿਸੇ ਨਾਲ ਰੰਜਿਸ਼ ਬਾਜੀ ਤੇ ਨਹੀਂ?
ਨਹੀਂ ਨਹੀਂ, ਕੋਈ ਨਹੀਂ। ਉਹ ਬੱਚਿਆਂ ਨਾਲ ਤਾਂ ਸਾਰਿਆਂ ਦੀ ਹੁੰਦੀ ਆ, ਐਵੇਂ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਨਹੀਂ ਹੋ ਸਕਦੀ, ਅਤੇ ਬਾਅਦ 'ਚ ਠੀਕ ਵੀ ਹੋ ਜਾਂਦੇ ਆ, ਕਿਉਂਕਿ ਸਾਰਿਆਂ ਨੇ ਤਾਂ ਰਲ ਮਿਲ ਕੇ ਖੇਡਣਾ ਹੁੰਦਾ ਵਾ।